ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ ਕੁੱਕ ਵਿਦ ਸ਼ਰਨ। ਅਸੀਂ ਬਣਾਵਾਂਗੇ ਬ੍ਰੈਡ ਰੋਲ। ਇਹ ਬ੍ਰੈਡ ਰੋਲ ਬਹੁਤ ਹੀ ਅਲੱਗ ਤਰੀਕੇ ਨਾਲ ਬਣਾ ਕੇ ਅਸੀਂ ਤਿਆਰ ਕਰਾਂਗੇ। ਜਿਸ ਤਰ੍ਹਾਂ ਤੁਸੀਂ ਕਿਸੇ ਰੈਸਟੋਰੈਂਟ ਵਿੱਚ ਜਾ ਕੇ ਆਰਡਰ ਕਰਦੇ ਆ, ਉਸੇ ਤਰੀਕੇ ਦੇ ਅਸੀਂ ਬ੍ਰੈਡ ਰੋਲ ਘਰ ਵਿੱਚ ਬਣਾ ਕੇ ਤਿਆਰ ਕਰਾਂਗੇ। ਚਲੋ ਫਿਰ ਵੇਖੋਗੇ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਅਸੀਂ ਬ੍ਰੈਡ ਰੋਲ ਬਣਾ ਕੇ ਤਿਆਰ ਕੀਤੇ। ਬ੍ਰੈਡ ਰੋਲ ਬਣਾਵਾਂਗੇ। ਬ੍ਰੈਡ ਰੋਲ ਬਣਾਉਣ ਲਈ ਅਸੀਂ ਆਲੂਆਂ ਨੂੰ ਉਬਾਲ ਲਿਆ ਸੀ, ਇਹਨਾਂ ਦਾ ਉੱਪਰੋਂ ਛਿਲਕਾ ਉਤਾਰ ਲਿਆ ਵਾ। ਇੱਕ ਪਿਆਜ਼ ਲਿਆ ਛੋਟੇ ਸਾਈਜ਼ ਦਾ, ਤਿੰਨ ਚਾਰ ਹਰੀਆਂ ਮਿਰਚਾਂ, ਇੱਕ ਅਦਰਕ ਦਾ ਟੁਕੜਾ, ਥੋੜ੍ਹਾ ਜਿਹਾ ਕੜ੍ਹੀ ਪੱਤਾ। ਪਿਆਜ਼ ਨੂੰ ਬਰੀਕ ਕਟਿੰਗ ਕਰ ਲੈਂਦੇ ਹਾਂ। ਅਦਰਕ ਦੀ ਬਰੀਕ ਕਟਿੰਗ ਕਰ ਲੈਂਦੇ ਹਾਂ। ਅਦਰਕ ਤੇ ਹਰੀ ਮਿਰਚ ਵੀ ਕੱਟ ਲਈ ਆ। ਹੁਣ ਅਸੀਂ ਕੜ੍ਹੀ ਪੱਤਾ ਥੋੜ੍ਹਾ ਜਿਹਾ ਲਿਆ ਵਾ, ਇਹਨੂੰ ਕਟਿੰਗ ਕਰ ਲੈਂਦੇ ਹਾਂ। ਇੱਕ ਬਾਉਲ ਲੈ ਲੈਂਦੇ ਹਾਂ, ਉਹਦੇ ਵਿੱਚ ਪਿਆਜ਼ ਪਾ ਲੈਂਦੇ ਹਾਂ ਤੇ ਹਰੀ ਮਿਰਚ ਤੇ ਕੜ੍ਹੀ ਪੱਤਾ, ਇਹ ਸਾਰਾ ਸਮਾਨ ਵਿੱਚ ਪਾ ਲੈਂਦੇ ਹਾਂ। ਆਲੂਆਂ ਨੂੰ ਤੋੜ ਲੈਂਦੇ ਹਾਂ। ਆਲੂਆਂ ਨੂੰ ਚੰਗੀ ਤਰ੍ਹਾਂ ਤੋੜ ਕੇ ਤੇ ਮਿਕਸ ਕਰ ਲਿਆ ਅਸੀਂ ਵਿੱਚ ਪਿਆਜ਼, ਅਦਰਕ, ਹਰੀ ਮਿਰਚ। ਹੁਣ ਅਸੀਂ ਮਸਾਲੇ ਐਡ ਕਰ ਲੈਂਦੇ। ਥੋੜ੍ਹਾ ਜਿਹਾ ਸਾਬਤ ਜੀਰਾ, ਅਜਵੈਨ ਹੱਥਾਂ ਨਾਲ ਕਰੱਸ਼ ਕਰਕੇ। ਜਦੋਂ ਅਸੀਂ ਹੱਥ ਨਾਲ ਕਰੱਸ਼ ਕਰਦੇ ਹਾਂ ਅਜਵੈਨ ਨੂੰ ਤੇ ਬਹੁਤ ਵਧੀਆ ਸਮੈਲ ਆਉਂਦੀ ਹੈ। ਨਮਕ ਟੇਸਟ ਅਨੁਸਾਰ, ਗਰਮ ਮਸਾਲਾ, ਭੁੰਨਿਆ ਹੋਇਆ ਜੀਰਾ ਪਾਊਡਰ, ਥੋੜ੍ਹੀ ਜਿਹੀ ਕਸ਼ਮੀਰੀ ਦੇਗੀ ਲਾਲ ਮਿਰਚ, ਇਹਨੂੰ ਅਸੀਂ ਕਲਰ ਵਾਸਤੇ ਪਾਇਆ ਵਾ, ਅੰਬਚੂਰਾ ਪਾਊਡਰ। ਜੇ ਤੁਸੀਂ ਜ਼ਿਆਦਾ ਤਿੱਖਾ ਪਸੰਦ ਕਰਦੇ ਜੇ ਤੇ ਵਿੱਚ ਲਾਲ ਮਿਰਚ ਪਾਉਣੀ, ਅਸੀਂ ਥੋੜ੍ਹੀ ਜਿਹੀ ਲਾਲ ਮਿਰਚ ਲਈ ਕੁੱਟੀ ਹੋਈ। ਇਹਨਾਂ ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ। ਮਸਾਲਾ ਅਸੀਂ ਆਲੂ ਦਾ ਚੰਗੀ ਤਰ੍ਹਾਂ ਤਿਆਰ ਕਰ ਲਿਆ ਮਿਕਸ ਕਰਕੇ। ਬਾਕੀ ਤਿਆਰੀ ਕਰ ਲੈਂਦੇ। ਵੇਸਣ ਪਾਵਾਂਗੇ। ਨਮਕ ਅਸੀਂ ਪਹਿਲਾਂ ਵੀ ਪਾਇਆ ਆਲੂਆਂ ਦੇ ਵਿੱਚ, ਹੁਣ ਅਸੀਂ ਥੋੜ੍ਹਾ ਘੱਟ ਨਮਕ ਪਾਵਾਂਗੇ। ਗਰਮ ਮਸਾਲਾ, ਕੁੱਟੀ ਹੋਈ ਲਾਲ ਮਿਰਚ, ਜੀਰਾ ਪਾਊਡਰ, ਥੋੜ੍ਹੀ ਜਿਹੀ ਅਜਵਾਇਣ। ਇਹਨੂੰ ਘੋਲ ਲੈਂਦੇ ਆ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ। ਬੈਟਰ ਨੂੰ ਇੱਕਦਮ ਸਮੂਥ ਬਣਾਉਣਾ ਵਾ, ਲੰਪ ਫ੍ਰੀ। ਥੋੜ੍ਹਾ ਜਿਹਾ ਬੇਕਿੰਗ ਪਾਊਡਰ। ਵੇਸਣ ਦਾ ਘੋਲ ਤਿਆਰ ਕਰ ਲਿਆ ਵਾ। ਬ੍ਰੈਡ ਲਏ ਅਸੀਂ, ਬ੍ਰੈਡਾਂ ਦੀਆਂ ਸਾਈਡਾਂ ਤੋਂ ਲਾਹ ਲਾਂਗੇ। ਬਰਾਊਨ ਸਾਈਡ ਜਿਹੜੀ ਹੈ ਸਾਰੀ ਲਾਹ ਲਾਂਗੇ, ਚਾਰੇ ਸਾਈਡਾਂ ਪਾਸਿਆਂ ਤੋਂ ਲਾਹ ਲਾਂਗੇ। ਬ੍ਰੈਡ ਤੁਸੀਂ ਇਸ ਤੋਂ ਵੱਡੇ ਵੀ ਲੈ ਸਕਦੇ ਜੇ, ਅਸੀਂ ਮੀਡੀਅਮ ਸਾਈਜ਼ ਲਿਆ ਬ੍ਰੈਡਾਂ ਦਾ। ਇਸ ਤਰ੍ਹਾਂ ਬ੍ਰੈਡ ਨੂੰ ਕਰ ਲੈਣਾ। ਹੁਣ ਅਸੀਂ ਇੱਕ ਬ੍ਰੈਡ ਦਾ ਪੀਸ ਲਵਾਂਗੇ, ਬ੍ਰੈਡ ਦਾ ਇੱਕ ਪੀਸ ਲਵਾਂਗੇ, ਇਹਨੂੰ ਵੇਲਣੇ ਦੇ ਨਾਲ ਹਲਕਾ ਜਿਹਾ ਅਸੀਂ ਵੇਲ ਲਾਂਗੇ। ਥੋੜ੍ਹਾ ਜਿਹਾ ਅਸੀਂ ਇਹਨੂੰ ਫਲੈਟ ਕਰ ਲਾਂਗੇ ਇਸ ਤਰ੍ਹਾਂ। ਹਲਕਾ ਜਿਹਾ ਇਹਦੇ ਉੱਪਰ ਪਾਣੀ ਲਾ ਲਾਂਗੇ। ਥੋੜ੍ਹਾ ਜਿਹਾ ਆਲੂ ਲੈ ਲਾਂਗੇ। ਆਲੂ ਨੂੰ ਅਸੀਂ ਲੰਬਾਈ ਦੇ ਵਿੱਚ ਰੋਲ ਬਣਾ ਕੇ ਉੱਪਰ ਰੱਖ ਲਾਂਗੇ ਇਹਦੇ। ਇੱਕ ਚੀਜ਼ ਦਾ ਪੀਸ ਲਵਾਂਗੇ, ਸਾਈਡ ਤੇ ਲਾ ਲਾਂਗੇ। ਥੋੜ੍ਹੀ ਜਿਹੀ ਮੋਜ਼ਰੇਲਾ ਚੀਜ਼ ਪਾ ਲਾਂਗੇ। ਸਾਈਡਾਂ ਤੇ ਅਸੀਂ ਪਾਣੀ ਲਾ ਲਾਂਗੇ ਹੱਥ ਨਾਲ। ਅਸੀਂ ਇਹਨੂੰ ਰੋਲ ਬਣਾ ਦਾਂਗੇ। ਇਸ ਤਰ੍ਹਾਂ ਘੁੱਟ ਕੇ ਲੰਬਾਈ ਦੇ ਵਿੱਚ ਅਸੀਂ ਰੋਲ ਬਣਾ ਦਾਂਗੇ। ਰੋਲ ਬਣਾ ਕੇ ਹੱਥ ਦੇ ਨਾਲ ਥੋੜ੍ਹਾ ਜਿਹਾ ਪਾਣੀ ਲਾ ਕੇ ਇਹਨੂੰ ਚੰਗੀ ਤਰ੍ਹਾਂ ਜੋੜ ਦਾਂਗੇ। ਰੋਲ ਬਣਾ ਲਿਆ ਸੀ, ਹਲਕਾ ਹਲਕਾ ਪਾਣੀ ਲਾ ਕੇ ਇਹਨੂੰ ਘੁੱਟ ਕੇ ਹੱਥਾਂ ਦੇ ਨਾਲ ਇਸ ਤਰ੍ਹਾਂ ਰੋਲ ਬਣਾ ਲਿਆ। ਰੋਲ ਬਣਾ ਕੇ ਰੱਖ ਲਿਆ। ਇਸੇ ਤਰ੍ਹਾਂ ਅਸੀਂ ਦੂਸਰਾ ਫਿਰ ਬ੍ਰੈਡ ਲੈਂਦੇ ਹਾਂ। ਇਹਨੂੰ ਥੋੜ੍ਹਾ ਜਿਹਾ ਵੇਲ ਲੈਂਦੇ ਵੇਲਣੇ ਨਾਲ। ਥੋੜ੍ਹਾ ਜਿਹਾ ਆਲੂ ਲੈ ਕੇ ਦੂਸਰਾ ਵੀ ਅਸੀਂ ਰੋਲ ਬਣਾ ਕੇ ਤਿਆਰ ਕਰ ਲਿਆ। ਇਸੇ ਤਰ੍ਹਾਂ ਅਸੀਂ ਸਾਰੇ ਰੋਲ ਬਣਾ ਕੇ ਤਿਆਰ ਕਰ ਲਏ। ਬ੍ਰੈਡ ਰੋਲ ਬਣ ਕੇ ਤਿਆਰ ਹੈ। ਹੁਣ ਅਸੀਂ ਇਹਨਾਂ ਨੂੰ ਡੀਪ ਫਰਾਈ ਕਰਾਂਗੇ। ਵੇਸਣ ਦਾ ਘੋਲ ਜਿਹੜਾ ਅਸੀਂ ਘੋਲਿਆ ਸੀ, ਉਹ ਅਸੀਂ ਲੈ ਲਿਆ ਵਾ। ਇੱਕ ਬ੍ਰੈਡ ਰੋਲ ਲਵਾਂਗੇ, ਇਹਨੂੰ ਅਸੀਂ ਵੇਸਣ ਦੇ ਵਿੱਚ ਡਿਪ ਕਰ ਲੈਂਦੇ। ਚੰਗੀ ਤਰ੍ਹਾਂ ਵੇਸਣ ਦੇ ਵਿੱਚ ਡਿਪ ਕਰਕੇ ਫੋਰਕ ਦੀ ਮਦਦ ਦੇ ਨਾਲ ਅਸੀਂ ਇਹਨੂੰ ਬਾਹਰ ਕੱਢ ਲਾਂਗੇ। ਇੱਧਰ ਅਸੀਂ ਬ੍ਰੈਡ ਕ੍ਰਮ ਲਿਆ ਵਾ, ਇਹਦੇ ਨਾਲ ਕੋਟ ਕਰ ਦਿੰਦੇ। ਸਾਰੀਆਂ ਸਾਈਡਾਂ ਤੋਂ ਚੰਗੀ ਤਰ੍ਹਾਂ ਅਸੀਂ ਬ੍ਰੈਡ ਦਾ ਚੂਰਾ ਲਾ ਲਾਂਗੇ। ਇਸੇ ਤਰ੍ਹਾਂ ਅਸੀਂ ਦੂਸਰੇ ਨੂੰ ਵੀ ਬਣਾ ਲੈਂਦੇ ਹਾਂ। ਵੇਸਣ ਦੇ ਨਾਲ ਚੰਗੀ ਤਰ੍ਹਾਂ ਡਿਪ ਕਰਕੇ। ਤੇਲ ਗਰਮ ਰੱਖ ਲਿਆ ਵਾ, ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ ਸੀ। ਹੁਣ ਅਸੀਂ ਜਿਹੜੇ ਬ੍ਰੈਡ ਰੋਲ ਨੂੰ ਵੇਸਣ ਦੇ ਨਾਲ ਡਿਪ ਕਰਕੇ ਤੇ ਉੱਪਰੋਂ ਅਸੀਂ ਬ੍ਰੈਡ ਦਾ ਚੂਰਾ ਲਾਇਆ ਸੀ, ਉਹਨੂੰ ਅਸੀਂ ਵਿੱਚ ਪਾ ਦਿੰਦੇ। ਹੁਣ ਅਸੀਂ ਫਲੇਮ ਅਸੀਂ ਸਲੋ ਰੱਖਾਂਗੇ। ਸਾਈਡ ਬਦਲਾ ਲੈਂਦੇ ਹਾਂ। ਇਹਨਾਂ ਨੂੰ ਹਲਕਾ ਹਲਕਾ ਸਾਈਡਾਂ ਬਦਲ ਕੇ ਤੇ ਇਹਨੂੰ ਗੋਲਡਨ ਬਰਾਊਨ ਕਰ ਲੈਂਦੇ ਆ। ਬ੍ਰੈਡ ਰੋਲ ਬਣ ਕੇ ਤਿਆਰ ਆ। ਇਹ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ, ਬਿਲਕੁਲ ਵੀ ਆਇਲੀ ਨਹੀਂ ਬਣੇ ਇਹ ਬ੍ਰੈਡ, ਬਹੁਤ ਹੀ ਕ੍ਰਿਸਪੀ ਬਣੇ। ਤੁਸੀਂ ਆਵਾਜ਼ ਸੁਣ ਸਕਦੇ ਹੋ। ਇਸੇ ਤਰ੍ਹਾਂ ਅਸੀਂ ਬਾਕੀ ਦੇ ਵੀ ਬ੍ਰੈਡ ਰੋਲ ਬਣਾ ਕੇ ਤਿਆਰ ਕਰ ਲੈਣੇ। ਬ੍ਰੈਡ ਰੋਲ ਬਣ ਕੇ ਤਿਆਰ ਆ। ਇਹ ਬ੍ਰੈਡ ਰੋਲ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ ਆ। ਤੁਸੀਂ ਵੇਖ ਸਕਦੇ ਜੇ, ਬਹੁਤ ਹੀ ਕ੍ਰਿਸਪੀ ਬਣ ਕੇ ਤਿਆਰ ਹੋਏ। ਕਿੰਨੀ ਆਵਾਜ਼ ਇਹਦੇ ਵਿੱਚ ਆ ਰਹੀ ਹੈ, ਬਹੁਤ ਹੀ ਕ੍ਰਿਸਪੀ ਬਣੇ ਆ। ਨਾਲ ਅਸੀਂ ਇਹਦੇ ਸਰਵ ਕੀਤੀ ਆ ਟਮਾਟੋ ਸੌਸ ਤੇ ਚਿੱਲੀ ਸੌਸ। ਤੁਸੀਂ ਚਾਹੋ ਤੇ ਹਰੇ ਧਨੀਏ ਦੀ ਚਟਨੀ ਵੀ ਬਣਾ ਸਕਦੇ। ਇਹ ਖਾਣ ਵਿੱਚ ਬਹੁਤ ਹੀ ਟੇਸਟੀ ਬਣੇ ਨੇ।
ਆਹ ਵੇਖੋ, ਚੀਜ਼ ਪਾਈ ਤੇ ਇਹਦੇ ਵਿੱਚ ਵੇਖੋ ਇੱਕਦਮ ਭਰੀ ਪਈ ਚੀਜ਼, ਇੱਕਦਮ ਚੀਸੀ ਬਣ ਕੇ ਤਿਆਰ ਹੋਏ। ਬਹੁਤ ਹੀ ਵਧੀਆ ਬ੍ਰੈਡ ਰੋਲ ਬਣ ਕੇ ਤਿਆਰ ਹੋਏ। ਤੁਸੀਂ ਵੀ ਇਸੇ ਤਰ੍ਹਾਂ ਬਣਾਇਓ ਤੇ ਖਾਇਓ। ਵੀਡੀਓ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਚਲੋ ਫਿਰ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।